ਉਹ ਜਿੱਥੇ ਸੋਨੇ ਚ ਮੜਿਆ ਮੰਦਰ
ਮੰਦਰ ਲਿਸ਼ਕਾ ਮਾਰੇ ਕੇਹਰ ਦੀਆਂ ਜੀ, ਮਾਰੇ ਕੇਹਰ ਦੀਆਂ।
ਕਿਸਮਤ ਦੇ ਨਾਲ ਮਿਲਦੀਆਂ ਸੰਗ ਤੇ ਟਿਕਟਾਂ ਕਾਂਚੀ ਸ਼ਹਿਰ ਦੀਆਂ, ਕਿਸਮਤ ਦੇ ਨਾਲ ਮਿਲਦੀਆਂ ਸੰਗ ਤੇ ਟਿਕਟਾਂ ਕਾਂਚੀ।
ਜੈ ਗੁਰਦੇਵ ਜੀ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮਹਾਰਾਜ ਦੇ ਜਨਮ ਸਥਾਨ ਮੰਦਿਰ Kanshi Vanaras, ਤੇ ਸੰਗਤਾਂ ਵੀ ਪਹੁੰਚ ਚੁੱਕੀਆਂ ਨੇ ਸਪੈਸ਼ਲ ਟ੍ਰੇਨ ਦੀਆਂ ਜਿਹੜੀਆਂ ਸਾਹਮਣੇ ਮਹਾਰਾਜ ਦਾ, ਤੇ ਇੱਧਰ ਜਿੱਥੇ ਮਹਾਰਾਜ ਦਾ ਗੁਰਪੁਰਬ ਮਨਾਇਆ ਜਾਣਾ ਆ, ਤੇ ਜਿੱਥੇ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਵੀ ਕੀਤਾ ਹੋਇਆ ਹੈ ਇੱਧਰ ਵੀ, ਔਰ ਇੱਧਰ ਵੀ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਭਵਨ ਬਣਿਆ ਹੋਇਆ ਆ, ਔਰ ਉੱਪਰ ਡਬਲ ਸਟੋਰੀ ਹਾਲ ਆ। ਤੇ ਜੋ ਸੰਗਤਾਂ ਪਹੁੰਚ ਰਹੀਆਂ ਨੇ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਹਮਣੇ ਆ ਦੇਖੋ ਜੀ, ਮਹਾਰਾਜ ਦੇ ਨਾਮ ਤੇ ਜਿਹੜੀ ਪਾਰਕ ਬਣੀ ਹੋਈ ਆ ਸਾਹਮਣੇ ਜੀ, ਇੱਥੇ ਮਹਾਰਾਜ ਦਾ ਪੰਤਾਲੀ ਫੁੱਟ ਪੈਂਤੀ ਫੁੱਟ ਉੱਚਾ, ਸੌਰੀ ਪੈਂਤੀ ਫੁੱਟ ਉੱਚਾ ਜਿਹੜਾ ਸਰੂਪ ਆ ਮਹਾਰਾਜ ਦਾ। ਦੇਖੋ ਜੀ, ਤਿਆਰ ਕਰ ਦਿੱਤਾ ਪਾਰਕ ਨੂੰ, ਬਹੁਤ ਸੋਹਣੀ ਪਾਰਕ ਆ। ਤੇ ਗੁਰਪੁਰਬ ਦੀਆਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਤੇ ਹੋਈਆਂ ਆ, ਤੇ ਲੱਖਾਂ ਦੇ ਕਰੀਬ ਜਿਹੜੀਆਂ ਸੰਗਤਾਂ ਪਹੁੰਚ ਰਹੀਆਂ ਨੇ। ਔਰ ਆਹ ਦੇਖੋ ਜੀ, ਕੰਧਾਂ ਜਿਹੜੀਆਂ ਪਹਿਲਾਂ ਨੀਵੀਆਂ ਸੀ ਹੁਣ ਉੱਚੀਆਂ ਕਰ ਦਿੱਤੀਆਂ ਹੋਈਆਂ। ਆ ਗਏ ਆ, ਆ ਗਏ ਆ। ਇਹ ਸਾਹਮਣੇ ਸਰੂਪ ਆ ਮਹਾਰਾਜ ਦਾ। ਮੇਰਾ ਵੀਰ ਗਗਨ ਬਣਾਉਣ ਨਾਲ ਵੀਡੀਓ ਤੇ ਲੱਗਾ ਹੋਇਆ। ਇਹ ਸਾਹਮਣੇ ਮਹਾਰਾਜ ਦਾ ਜਿਹੜਾ ਸਰੂਪ ਆ। ਦੇਖੋ ਇਹ ਦੁਕਾਨਾਂ ਲਾ ਕੇ ਬੈਠੇ ਆ ਆਸੇ ਪਾਸੇ।
ਦੇਖੋ ਜੀ ਰੌਣਕਾਂ ਕਾਂਸ਼ੀ ਸ਼ਹਿਰ ਦੀਆਂ। ਵਾਹ ਜੀ ਵਾਹ, ਮਹਾਰਾਜ ਦੇ ਦਰਬਾਰ ਦੇ ਦਰਸ਼ਨ ਹੋ ਗਏ। ਉਹ ਸਾਹਮਣੇ ਮਹਾਰਾਜ ਦਾ ਦਰਬਾਰ। ਦੇਖੋ ਜੀ ਸੰਗਤਾਂ ਪਹੁੰਚੀਆਂ ਹੋਈਆਂ ਨੇ। ਐ ਕੈਮਰਾ ਹੈ ਜੀ। ਦੇਖੋ ਜੀ ਰੌਣਕਾਂ ਕਾਂਸ਼ੀ ਸ਼ਹਿਰ ਦੀਆਂ।
ਵੱਡੇ ਲੰਗਰ ਹਾਲ ਦੇ ਕੋਲ ਜਿਹੜਾ ਸੇਵਾਦਾਰ ਦੀ ਡਿਊਟੀ ਅੱਠ ਤੋਂ ਬਾਰਾਂ ਔਰ ਚੱਲ ਰਹੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਟੈਂਕੀ ਦੇ ਕੋਲ, ਵੱਡੇ ਲੰਗਰ ਹਾਲ ਦੇ ਕੋਲ ਆਪਣੀ ਆਪਣੀ ਸੇਵਾ ਲਈ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਔਰ ਜਿਹੜੀ ਸੰਗਤ ਵੈਸੇ ਖੁੱਲ੍ਹੀ ਸੇਵਾ ਕਰਨੀ ਚਾਹੁੰਦੀ ਹੈ, ਜਿਹੜੀ ਬੀਬੀਆਂ ਪ੍ਰਸ਼ਾਦਾ ਬਣਾਉਣਾ ਚਾਹੁੰਦੀ ਹੈ,
ਤੁਸੀਂ ਆਉਂਗੇ ਤਾਂ ਖੁਸ਼ੀ ਖੁਸ਼ੀ।
ਆਪਣੇ ਮੰਦਰਾਂ ਦੇ ਆਪਣੇ ਭਵਨਾਂ ਤੇ ਸੁੱਚੀ ਸ਼ੋਭਾ ਬਣਾਈ ਰੱਖਣੇ। ਡੇਰਾ ਡੇਰਾ ਕਰਮ ਦਾ ਸੰਤ ਬੱਲਾਂ ਦੇ ਮਹਾਨ ਮਹਾਂਪੁਰਸ਼ ਉਹਨੇ ਸਭਨੇ ਸੌ ਦੇ ਦਰਸ਼ਨ ਦਾਸ ਮਹਾਰਾਜ ਜੀ ਪੂਰਨ ਦੇ ਰੋਕਤਾ ਤੰਦਰੁਸਤੀਆਂ ਤੰਦਰੁਸਤੀਆਂ ਕਰ ਦਿਆ।
ਪੰਜ ਮਿੰਟ ਦੀ ਬਣਾ ਲੈਣੀ। ਜੈ ਗੁਰਦੇਵ ਜੀ।
ਧੰਨ ਗੁਰਦੇਵ। ਕਿੱਦਾਂ ਹਾਲ ਹੈ?
ਠੀਕ ਹੈ, ਠੀਕ ਹੈ ਬਾਈ।
ਮਿਲਦੇ ਮਾਚਣੀ।
ਔਰ ਇੱਥੇ ਸੰਗਤਾਂ ਦਾ ਜਿਹੜਾ ਰਹਿਣ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ ਜਿਹੜਾ ਆ, ਡੇਰਾ ਸੱਚਖੰਡ ਬੱਲਾਂ ਦੇ ਮਹਾਂਪੁਰਸ਼ਾਂ ਦੇ ਵੱਲੋਂ, ਡੇਰਾ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਜਿਹੜਾ ਰਹਿਨੁਮਾਈ ਹੇਠ ਜਿਹੜਾ ਆ ਮਹਾਰਾਜ ਦਾ ਜੋ ਜਨਮ ਦਿਨ ਮਨਾਇਆ ਜਾ ਰਿਹਾ ਆ। ਤੇ ਅੱਜ ਸਪੈਸ਼ਲ ਟ੍ਰੇਨ ਆ ਜਿਹੜੀ ਪਹੁੰਚ ਚੁੱਕੀ ਹੈ ਜੀ। ਹੋਰ ਸੰਤ ਮਹਾਂਪੁਰਸ਼ ਸੰਤ ਨਿਰੰਜਨ ਦਾਸ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਤੋਂ ਸਪੈਸ਼ਲ ਟ੍ਰੇਨ ਦੇ ਵਿੱਚ ਪਹੁੰਚੇ ਹੋਏ ਨੇ ਇੱਥੇ, ਤੇ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਆਪਾਂ। ਸੋ ਦੇਖੋ ਜੀ, ਵਾਹ ਜੀ ਵਾਹ, ਰੌਣਕਾਂ ਕਾਂਸ਼ੀ ਦੀਆਂ।
ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸੇਵਾਦਾਰਾਂ ਦਾ ਸਹਿਯੋਗ ਲਿਓ ਜੀ। ਮੰਦਰ ਦੇ ਸਾਹਮਣੇ ਜਲਦ ਤੋਂ ਜਲਦ ਟ੍ਰੈਫਿਕ ਕਲੀਅਰ ਦਿੱਤੀ ਜਾਵੇ ਜੀ। ਜਿਹੜੀ ਸੰਗਤ ਮੰਦਰ ਦੇ ਸਾਹਮਣੇ ਰੁਕ ਕੇ ਵੀਡੀਓ ਬਣਾ ਰਹੀ ਹੈ ਜਾਂ ਰੁਕੀ ਹੋਈ ਹੈ, ਜਿਨ੍ਹਾਂ ਨੇ ਨਮਸਕਾਰ ਕਰ ਲਿਆ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਰ ਜੀ ਕਿਰਪਾ ਕਰਕੇ ਜਗ੍ਹਾ ਛੱਡ ਦਿਓ ਜੀ, ਤਾਂ ਕਿ ਟ੍ਰੈਫਿਕ ਨੂੰ ਜਲਦ ਤੋਂ ਜਲਦ ਕਲੀਅਰ ਕੀਤੀ ਜਾਵੇ ਜੀ। ਜੈ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ।
ਸੋ ਪਹੁੰਚ ਗਏ ਆ ਜੀ ਕਾਂਸ਼ੀ ਬਨਾਰਸ ਤੇ ਦਰਸ਼ਨ ਕਰਕੇ ਨਾ ਰੂਹ ਗਦਗਦ ਹੋਈ ਪਈ ਆ ਸੱਚੀ।
ਬਿਲਕੁਲ।
ਜ਼ਿੰਦਗੀ ਦੀ ਇੱਕ ਵਾਰੀ ਵੀ ਮੌਕਾ ਮਿਲਿਆ ਤਾਂ ਜ਼ਰੂਰ ਆਇਓ। ਆਉਂਗੇ ਖੁਸ਼ੀ ਨਾਲ, ਜਾਉਂਗੇ ਨਮ ਅੱਖਾਂ ਨਾਲ, ਇੱਥੋਂ ਜਾਣ ਨੂੰ ਦਿਲ ਨਹੀਂ ਕਰਨਾ।
ਵਾਹ ਜੀ ਵਾਹ, ਕਹਿ ਰਹੇ ਗਗਨ ਤਾਂ ਨਾਲ ਜੀ ਕਿ ਆਵਾਂਗੇ ਆਪਾਂ ਖੁਸ਼ੀ ਖੁਸ਼ੀ ਤੇ ਨਮ ਅੱਖਾਂ ਦੇ ਨਾਲ ਜਾਵਾਂਗੇ ਆਪਾਂ ਵਾਪਸ ਜੀ। ਦੇਖੋ ਜੀ, ਐਦਾਂ ਦੀ ਮਾਹੌਲ ਦੇਖ ਕੇ, ਸੰਗਤਾਂ ਦੇਖ ਕੇ ਔਰ ਬਨਾਰਸ ਤੋਂ ਜਾਣ ਨੂੰ ਦਿਲ ਹੀ ਨਹੀਂ ਕਰਦਾ ਜੀ। ਦੇਖੋ ਕਿੰਨਾ ਸੋਹਣਾ ਜੀ। ਆ ਦੇਖੋ ਜੀ, ਲਾਈਟਿੰਗ ਕਿੰਨੀ ਸੋਹਣੀ ਕੀਤੀ ਹੋਈ ਹੈ, ਦੇਖੋ ਜੀ। ਵਾਹ ਜੀ ਵਾਹ, ਰੌਣਕਾਂ ਕਾਂਸ਼ੀ ਸ਼ਹਿਰ ਦੀਆਂ। ਗਗਨ ਸੁਣਾ ਦੇ ਵੀ ਗਾਣਾ। ਕਿਸਮਤ ਦੇ ਨਾਲ ਮਿਲਦੀਆਂ
ਉਹ ਜਿ ਉਹ ਜਿੱਥੇ ਸੋਨੇ ਚ ਮੜਿਆ ਮੰਦਰ ਲਿਸ਼ਕਾ ਮਾਰੇ ਕਹਿਰ ਦੀਆਂ, ਮਾਰੇ ਕਹਿਰ ਦੀਆਂ।
ਮੰਦਰ ਲਿਸ਼ਕਾ ਮਾਰੇ ਕਹਿਰ ਦੀਆਂ ਜੀ, ਮਾਰੇ ਕਹਿਰ ਦੀਆਂ।
ਕਿਸਮਤ ਦੇ ਨਾਲ ਮਿਲਦੀਆਂ ਸੰਗ ਤੇ ਟਿਕਟਾਂ ਕਾਂਚੀ ਸ਼ਹਿਰ ਦੀਆਂ। ਕਿਸਮਤ ਦੇ ਨਾਲ ਮਿਲਦੀਆਂ ਸੰਗ ਤੇ ਟਿਕਟਾਂ ਕਾਂਚੀ ਸ਼ਹਿਰ ਦੀਆਂ।
ਦੀਆਂ। ਲੋ ਜੀ, ਦਰਸ਼ਨ ਕਰੋ ਜੀ। ਆਇਆ, ਚਲੋ ਜੀ, ਚਲੋ ਚਲੋ। ਜੈ ਗੁਰਦੇਵ ਜੀ, ਧੰਨ ਗੁਰਦੇਵ, ਜੈ ਗੁਰਦੇਵ ਜੀ, ਜੈ ਗੁਰਦੇਵ। ਆ ਦੇਖੋ ਜੀ, ਰੌਣਕਾਂ ਲਾਈਨਾਂ ਲੱਗੀਆਂ ਹੋਈਆਂ। ਲੋ ਜੀ, ਮਹਾਰਾਜ ਦਰਬਾਰ ਮੂਹਰੇ ਪਹੁੰਚ ਗਏ।
ਹੁਣ ਫੋਨ ਕਰਨਾ ਪੈਣਾ ਯਾਰ। ਇਹ ਭਾਈ ਮਾੜਾ ਨਕਲ ਦੇਖਣਾ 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 ਭਾਈ ਨਕਲ।
ਅੱਛਾ, ਇਹ ਮੁੰਡੇ ਘੁਮਾਉਣ ਵਾਲਾ ਵੀ ਲੈ ਗੱਡੀ ਆਣ ਦੇ ਭਾਈ ਨਾ।
ਧੰਨ ਗੁਰਦੇਵ ਭਾਈ, ਕੀ ਹਾਲ ਚਾਲ? ਠੀਕ ਹੋ? ਤੇ ਸੰਗਤਾਂ ਸੇਵਾ ਕਰਨ ਲੱਗੀਆਂ ਹੋਈਆਂ ਨੇ ਆ ਜਿਹੜੇ ਮਹਾਰਾਜ ਦੇ ਲਈ ਇਹ ਫੁੱਲਾਂ ਦੀ ਤਿਆਰੀ ਕਰ ਰਹੀਆਂ ਨੇ। ਦੇਖੋ ਜੀ ਬਨਾਰਸ ਦਾ ਮਾਹੌਲ। ਗਗਨ ਹੱਥਾਂ ਨਾਲ ਜੀ ਸਾਡੇ ਭਰਾ। ਦੇਖੋ ਜੀ ਸਾਰੀਆਂ ਸੰਗਤਾਂ ਆ ਗਈਆਂ
ਸਾਡੇ ਹਣੀ ਭਰਾ ਜੀ। ਜੀ ਜੰਨਤ।
ਗਗਨ ਜੀ।
ਹਾਂਜੀ, ਅੱਜ ਉਹ ਸੱਚੀ ਜੰਨਤ ਜੀ ਆਏ ਹੋ।
ਆਜੀ ਵਾਹ, ਦੇਖੋ ਜੀ ਥੱਲੇ।
ਸਤਿਗੁਰਾਂ।